ਹੁਣ ਮੈਨੂੰ ਅਰੈਸਟ ਕਰਨਾ ਕਿਉਂ? ਮੈਂ ਤਾਂ ਇਹਨਾਂ ਨੂੰ ਕਿਹਾ ਸੀ ਮੈਨੂੰ ਜੇਲ੍ਹ ਭੇਜ ਦਿਓ।
ਹੂੰ
ਮੈਨੂੰ ਕਿਹੜਾ ਮੈਂ ਪਹਿਲੀ ਵਾਰ ਜਾਣਾ ਸੀ, ਪਹਿਲਾਂ ਵੀ ਲੋਕਾਂ ਦੇ ਲਈ ਅਸੀਂ ਪੰਜਾਹ ਵਾਰ ਗਏ ਆ ਤੇ ਹੁਣ ਫਿਰ ਚੱਲ ਜਾਣਾ ਸੀ, ਫਿਰ ਸਾਡਾ ਕੀ ਜਾਣਾ ਸੀ?
ਜੀ। ਹੂੰ ਕੈਂਥ ਸਾਹਿਬ, ਇਹ ਤਾਂ ਪਾਰਟੀ ਸੀਗੀ ਲੋਕਤੰਤਰ ਦੇ ਦੁਹਾਈਆਂ ਦਿੰਦੇ ਸੀ, ਅਸੀਂ ਸਿਸਟਮ ਪਰਿਵਰਤਨ ਕਰਨ ਆਏ ਹਾਂ। ਇਹ ਗੱਲਾਂ ਕਰਦੇ ਵੀ ਸੱਤਰ ਸਾਲ 'ਚ ਜੋ ਨਹੀਂ ਹੋਇਆ ਉਹ ਅਸੀਂ ਕਰਾਂਗੇ। ਕਹਿ ਸਕਦੇ ਵੀ ਉਹੀ ਉਹ ਚੀਜ਼ਾਂ ਹੋ ਰਹੀਆਂ ਨੇ ਹੁਣ ਫਿਰ।
ਤਾਂ ਉਹੀ ਚੀਜ਼ ਹੋ ਦੇਖੋ, ਜਿਹੜਾ ਚੋਰ ਰਸਤੇ ਪਿੱਛੋਂ ਮੈਨੂੰ ਥਾਣੇ ਦੇ ਪਿਛਲੇ ਰਾਹ ਤੋਂ ਮੈਨੂੰ ਪਹਿਲਾਂ ਉੱਥੋਂ ਲਿਜਾਣਾ ਚਾਹੁੰਦੇ ਸੀ ਮੈਨੂੰ ਕਿਤੇ ਹੋਰ। ਸਾਡੇ ਕਾਰਜਕਰਤਾ, ਸਾਡੀ ਸਾਰੀ ਬੀਜੇਪੀ ਲੀਡਰਸ਼ਿਪ ਉੱਥੇ ਬੈਠੀ ਸੀ, ਅਗਲੇ ਪਿਛਲੇ ਗੇਟ 'ਤੇ ਬੈਠੇ ਸੀ, ਇਸ ਕਰਕੇ ਇਹਨਾਂ ਨੂੰ ਮੈਨੂੰ ਉੱਥੋਂ ਛੱਡਣਾ ਪੈ ਗਿਆ।
ਹੂੰ ਕੀ ਇਹ ਥਾਣੇ ਲੈ ਗਏ, ਤੁਸੀਂ ਉੱਥੇ ਵੀ ਤਾਂ ਪੁੱਛਣਾ ਸੀ ਵੀ ਭਾਈ ਕਾਰਨ ਕੀ ਹੈ, ਮੈਨੂੰ ਕਿਉਂ ਇੱਥੇ ਤੁਸੀਂ ਬਿਠਾਇਆ ਹੋਇਆ ਥਾਣੇ 'ਚ?
ਤੇ ਪੁੱਛਿਆ ਜੀ ਉਹਨਾਂ ਨੂੰ, ਕੋਈ ਉਹਨਾਂ ਕੋਲ ਜਵਾਬ ਹੀ ਹੈ ਨਹੀਂ, ਕੋਈ ਜਵਾਬ ਨਹੀਂ ਹੈ।
ਕੋਈ ਜਵਾਬ ਨਹੀਂ ਜੀ।
ਇਹਨਾਂ ਨੇ ਸਾਡੇ ਦਫ਼ਤਰ ਦੇ ਵਿੱਚੋਂ ਇਹਨਾਂ ਨੇ ਡੀਵੀਆਰ ਚੱਕੇ, ਮੇਰੇ ਘਰੋਂ ਇਹਨਾਂ ਨੇ ਡੀਵੀਆਰ ਚੱਕਿਆ ਕੈਮਰੇ ਦਾ।
ਹੂੰ ਅੱਛਾ, ਇੱਥੇ ਆਫਿਸ ਦੇ ਜੀ।
ਹਾਂਜੀ, ਅਸੀਂ ਅੰਦਰ ਹੋਏ ਡੀਵੀਆਰ।
ਮੈਂ ਤਾਂ ਹੈਰਾਨ ਹਾਂ, ਤੁਸੀਂ ਦੱਸ ਰਹੇ ਹੋ ਵੀ ਡੀਵੀਆਰ ਵੀ ਚੱਕ ਕੇ ਲੈ ਗਏ, ਗਵਾਂਢੀਆਂ ਦੇ ਵੀ ਲੈ ਗਏ ਨਾਲ।
ਤੁਸੀਂ
ਐਡਾ ਖੌਫ ਕਾਹਦਾ ਜੀ ਇਹਨਾਂ ਨੂੰ?
ਬਸ ਡਰ ਹੈ ਇਹਨਾਂ ਨੂੰ, ਦੋ ਹਜ਼ਾਰ ਸਤਾਈ ਚ ਭਾਰਤੀ ਜਨਤਾ ਪਾਰਟੀ ਸਰਕਾਰ ਬਣ ਰਹੀ ਹੈ।
ਇੱਕ ਪਾਸੇ Punjab ਦੇ ਲੋਕ ਤਰਾਹ ਤਰਾਹ ਕਰਦੇ, ਲਾਅ ਐਂਡ ਆਰਡਰ ਦੀ ਸਥਿਤੀ ਹੈ ਉਹ ਪੂਰੀ ਤਰ੍ਹਾਂ ਨਾਲ ਖਰਾਬ ਹੋਈ ਪਈ ਹੈ। ਇੱਥੇ ਬਾਹਰ ਚੱਲ ਜਾਈਏ ਕੋਈ ਨਹੀਂ ਪਤਾ ਕਿਹਨੇ ਮੋਬਾਈਲ ਖੋਹ ਕੇ ਲੈ ਜਾਣਾ, ਕਿਤੋਂ ਕਿਸੇ ਮਾਂ ਮਾਤਾਵਾਂ ਭੈਣਾਂ ਦਾ ਪਰਸ ਖੋਹ ਕੇ ਲੈ ਜਾਣਾ। ਪਰ ਜਿਹੜੀ ਪੁਲਿਸ ਹੈ ਉਹ ਕਾਨੂੰਨੀ ਵਿਵਸਥਾ ਸੁਧਾਰਨ ਦੇ ਬਜਾਏ ਲੀਡਰਾਂ ਨੂੰ ਚੱਕਣ ਲੱਗੀ ਹੈ, ਵਿਰੋਧੀ ਧਿਰ ਦੇ ਜਿਹੜੇ ਆਗੂਆਂ ਨੂੰ ਤੰਗ ਕਰ ਪਰੇਸ਼ਾਨ ਕਰ ਰਹੀ ਹੈ।
ਉਹ ਜਿੰਨਾ ਜ਼ੋਰ ਇਹਨਾਂ ਨੇ ਸਾਨੂੰ ਚੱਕਣ 'ਚ ਲਾਇਆ ਨਾ ਅੱਜ, ਜੇ ਇੰਨਾ ਜ਼ੋਰ ਗੈਂਗਸਟਰਵਾਦ ਖਤਮ ਕਰਨ 'ਚ ਲਾ ਲੈਣ, ਇੰਨਾ ਜ਼ੋਰ ਜੇ ਆਹ ਜਿਹੜੀ ਚੇਨ ਸਨੈਚਿੰਗ ਆ, ਰੋਜ਼ ਸਾਡੇ ਇੱਥੇ ਕਦੇ ਕਿਸੇ ਦਾ ਫੋਨ ਖੋਹ ਲਿਆ ਜਾਂਦਾ, ਕਿਸੇ ਦੇ ਕਿਸੇ ਨੂੰ ਦਾਤ ਮਾਰ ਦਿੱਤੇ ਜਾਂਦੇ, ਤੇ ਉਹ ਚਲਾ ਲੈਣ ਨਾ ਤੇ ਵਧੀਆ ਸਟੇਟ ਚੱਲ ਜਾਊਗੀ।
ਹੂੰ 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 ਹੂੰ
ਇਹ ਸਾਨੂੰ ਗ੍ਰਿਫਤਾਰ ਕਰਨ ਨਾਲ ਕੁਛ ਨਹੀਂ ਹੋਣਾ। ਸਾਮ ਦਾਮ ਦੰਡ ਭੇਦ ਜੋ ਸਾਨੂੰ ਕਰਨਾ ਪਿਆ, ਸੱਚ ਝੂਠ ਜੋ ਸਾਨੂੰ ਕਰਨਾ ਪਿਆ ਅਸੀਂ ਉਹ ਕਰਾਂਗੇ।
ਹੂੰ ਜੀ ਜੀ
ਸੋ ਅੱਜ ਇਹਨਾਂ ਨੇ ਉਹ ਲਾਗੂ ਕੀਤਾ, ਸਾਡੇ ਕੇਂਦਰ ਸਰਕਾਰ ਦੇ ਕੈਂਪ ਚੱਲ ਰਹੇ ਔਰ ਉਹ ਲੋਕਾਂ ਦੀ ਭਲਾਈ ਦੇ ਲਈ ਚੱਲ ਰਹੇ, ਨਾ ਕਿ ਕਿਸੇ ਆਪਣੇ ਸਾਡਾ ਪਰਸਨਲ ਫਾਇਦਾ ਨਹੀਂ ਉਹਦੇ 'ਚ, ਲੋਕਾਂ ਦਾ ਬੈਨੀਫਿਟ ਹੈ।
ਜੀ। ਹੂੰ ਹੂੰ
ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ ਸੀ ਕਈ ਜਿਹੜੇ ਕੈਂਪਾਂ ਦੇ ਇੰਚਾਰਜ ਸੀ, ਉਹਨਾਂ ਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ।
ਹਾਂ ਜੀ।
ਉਸੇ ਲੜੀ ਤਹਿਤ ਮੈਨੂੰ ਸਵੇਰੇ ਗ੍ਰਿਫਤਾਰ ਕੀਤਾ ਗਿਆ। ਤੁਹਾਨੂੰ ਦੱਸਿਆ ਨਹੀਂ ਵਿਰੋਧ ਕੀਤਾ, ਮੈਂ ਦੱਸਦਾ ਸੀ ਮੈਂ ਕਿਸ ਚੀਜ਼ ਦੀ ਕਰ ਰਿਹਾ, ਮੇਰੇ 'ਤੇ ਕੋਈ ਐਫ I R ਆ, ਮੇਰੇ 'ਤੇ ਕੋਈ ਕੰਪਲੇਂਟ ਆ, ਮੇਰੇ 'ਤੇ ਕੋਈ ਪੁਰਾਣੀ ਐਫ ਆਈ ਆਰ ਆ, ਕੁਛ ਤਾਂ ਹੋਵੇ।
ਤੁਸੀਂ ਵਿਰੋਧ ਨਹੀਂ ਕੀਤਾ ਇਸ ਚੀਜ਼ ਦਾ ਵੀ ਕਿਉਂ ਗ੍ਰਿਫਤਾਰ ਕੀਤਾ ਗਿਆ? ਹਾਂ ਹਾਂ ਹੂੰ ਹੂੰ
ਬੁਲਾਹਟ ਇਹਨਾਂ ਨੂੰ ਇਹ ਆ ਵੀ ਜਿਹੜੇ ਕੈਂਪ ਪਿਛਲੇ ਚਾਰ ਮਹੀਨੇ ਤੋਂ ਚੱਲ ਰਹੇ ਆ, ਅੱਜ ਦਿਖੇ ਇਹਨਾਂ ਨੂੰ ਕੰਮ?
ਹੂੰ ਜੀ।
ਕੈਂਪ ਤਾਂ ਪਿਛਲੇ ਚਾਰ ਮਹੀਨੇ ਚੱਲਦੇ ਪਏ ਆ, ਲੋਕਾਂ ਦੇ ਜਿਹੜੇ ਸੇਵਾ ਦੇ ਕੈਂਪ ਆ।
ਹੂੰ ਹੂੰ
ਜਿਹੜਾ ਕੰਮ Punjab ਸਰਕਾਰ ਦਾ ਸੀ ਉਹ ਕੰਮ ਕੇਂਦਰ ਸਰਕਾਰ ਕਰ ਰਹੀ ਹੈ ਅੱਜ Punjab ਦੇ ਵਿੱਚ ਆ ਕੇ ਉਹਨਾਂ ਨੂੰ ਕੈਂਪ ਲਾਉਣੇ ਪੈ ਰਹੇ ਆ ਮੋਦੀ ਜੀ ਨੂੰ, ਤੇ ਇਹਨਾਂ ਨੂੰ ਤਕਲੀਫ ਹੋ ਗਈ ਵੀ Punjab ਕੇਂਦਰ ਸਰਕਾਰ ਕਿਉਂ ਕਰ ਰਹੀ ਹੈ।
ਹੂੰ
ਸ਼ਹਿਰ ਦੇ ਪ੍ਰਧਾਨ ਹਰੀਸ਼ ਧੀਮਾਨ ਜੀ ਪਹੁੰਚੇ, ਸਾਡੀ ਸਮੁੱਚੀ ਲੀਡਰਸ਼ਿਪ ਆਏ, ਵੱਡੇ ਵੱਡੇ ਸਾਰੇ ਲੀਡਰ ਪਹੁੰਚੇ।
ਹੂੰ
ਫਿਰ ਇਹਨਾਂ ਨੂੰ ਮਜਬੂਰੀ ਬਸ ਜਿਹੜਾ ਮੈਨੂੰ ਛੱਡਣਾ ਪਿਆ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Ramza'n ਨਿਊਜ਼, ਮੈਂ ਇੰਦਰਪਾਲ ਸਿੰਘ ਧੁੰਨਾ। ਅੱਜ ਭਾਰਤੀ ਜਨਤਾ ਪਾਰਟੀ ਵੱਲੋਂ Punjab ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਯੋਜਨਾਵਾਂ ਸੰਬੰਧੀ ਜਾਗਰੂਕਤਾ ਕੈਂਪ ਲਗਾਏ ਗਏ ਸਨ, ਜਿਸ ਦੇ ਚੱਲਦਿਆਂ ਵੱਖ-ਵੱਖ ਜਗ੍ਹਾ ਤੇ ਜਿਨ੍ਹਾਂ ਪ੍ਰਬੰਧਕਾਂ ਵੱਲੋਂ ਇਹ ਕੈਂਪ ਦਾ ਆਯੋਜਨ ਕੀਤਾ ਗਿਆ ਸੀ, ਭਾਰਤੀ ਜਨਤਾ ਪਾਰਟੀ ਦੇ ਅਹੁਦੇਦਾਰਾਂ ਨੂੰ Punjab ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਹਾਲਾਂਕਿ ਗ੍ਰਿਫਤਾਰੀ ਦੇ ਕੋਈ ਕਾਰਨ ਨਹੀਂ ਦੱਸੇ ਗਏ। ਉਹਨਾਂ ਵਿੱਚੋਂ ਗ੍ਰਿਫਤਾਰ ਹੋਏ ਨੇ ਸੰਨੀ ਕੈਂਥ ਜਿਹੜੇ ਲੁਧਿਆਣਾ ਦਿਹਾਤੀ ਦੇ ਪ੍ਰਧਾਨ ਨੇ, ਜਾਣਾਂਗੇ ਵੀ ਕਾਰਨ ਕੀ ਸੀ, ਆਖਿਰਕਾਰ ਕਿਉਂ ਪੁਲਿਸ ਨੇ ਗ੍ਰਿਫਤਾਰ ਕੀਤਾ। ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਧੁੰਨਾ ਜੀ ਤੁਹਾਡਾ ਬਹੁਤ ਬਹੁਤ।
ਜੀ ਕੈਂਥ ਸਾਹਿਬ, ਕੀ ਮਾਮਲਾ ਕੀ ਹੋਇਆ? ਰੌਲਾ ਗੱਲ ਤਾਂ ਇੱਥੋਂ ਤੁਰੀ ਸੀਗੀ ਵੀ ਇਹ ਕੈਂਪ ਲਾਉਣੇ ਨੇ, ਪਰ ਥੋੜ੍ਹਾ ਸਮਾਂ ਬੀਤਦਾ ਪਤਾ ਲੱਗ ਜਾਂਦਾ ਵੀ ਵੱਖ-ਵੱਖ ਥਾਈਂ ਗ੍ਰਿਫਤਾਰੀਆਂ ਹੋਈਆਂ ਨੇ, ਤੁਹਾਨੂੰ ਵੀ ਗ੍ਰਿਫਤਾਰ ਕਰ ਲਿਆ ਪੁਲਿਸ ਨੇ।
ਦੇਖੋ, ਤੁਸੀਂ ਮਨੀਸ਼ ਸਿਸੋਦੀਆ ਜੀ ਦਾ ਬਿਆਨ ਸੁਣਿਆ ਸੀ, ਜਿਹਦੇ 'ਚ ਕਹਿ ਰਹੇ ਸੀ ਸਾਮ ਦਾਮ ਦੰਡ ਭੇਦ, ਜੋ ਸਾਨੂੰ ਕਰਨਾ ਪਿਆ ਸੱਚ ਝੂਠ, ਜੋ ਸਾਨੂੰ ਕਰਨਾ ਪਿਆ ਅਸੀਂ ਉਹ ਕਰਾਂਗੇ।
ਜੀ, ਹੂੰ ਜੀ ਜੀ।
ਸੋ ਅੱਜ ਇਹਨਾਂ ਨੇ ਉਹ ਲਾਗੂ ਕੀਤਾ ਸਮੁੱਚੇ Punjab ਦੇ ਵਿੱਚ।
ਜੀ। ਹੂੰ
ਇਹਨਾਂ ਨੇ ਜਿਹੜੇ ਸਾਡੇ ਸੇਵਾ ਕੇਂਦਰ ਦੇ ਕੈਂਪ ਚੱਲ ਰਹੇ ਆ, ਸਾਡੇ ਕੇਂਦਰ ਸਰਕਾਰ ਦੇ ਕੈਂਪ ਚੱਲ ਰਹੇ ਆ, ਔਰ ਉਹ ਲੋਕਾਂ ਦੀ ਭਲਾਈ ਦੇ ਲਈ ਚੱਲ ਰਹੇ ਆ, ਨਾ ਕਿ ਕਿਸੇ ਆਪਣੇ ਸਾਡਾ ਪਰਸਨਲ ਫਾਇਦਾ ਨਹੀਂ ਉਹਦੇ 'ਚ, ਲੋਕਾਂ ਦਾ ਬੈਨੀਫਿਟ ਹੈ।
ਹੂੰ ਜੀ, ਹੂੰ ਹੂੰ ਜੀ।
ਲੋਕਾਂ ਦੇ ਤੁਹਾਡੇ ਜਿਹੜੇ ਜਿਹਦਾ ਕੱਚਾ ਮਕਾਨ ਹੈ ਉਹਦਾ ਪੱਕਾ ਮਕਾਨ ਬਣਾਉਣ ਲਈ ਪੈਸਾ ਕੇਂਦਰ ਸਰਕਾਰ ਦੇ ਰਹੀ ਹੈ।
ਹੂੰ
ਜਿਹਦਾ ਹੈਲਥ ਦੀ ਜਿਹਨੂੰ ਪ੍ਰੋਬਲਮ ਹੈ, ਜਿਹੜਾ ਗਰੀਬ ਬੰਦਾ ਜਿਹੜਾ ਨਹੀਂ ਉੱਥੇ ਇਲਾਜ ਕਰਾ ਸਕਦਾ ਵੱਡੇ ਵੱਡੇ ਹੋਸਪਿਟਲ ਦੇ ਵਿੱਚ, ਉਹਨਾਂ ਦਾ ਇਲਾਜ ਵਾਸਤੇ ਪੰਜ ਲੱਖ ਰੁਪਏ ਫ੍ਰੀ ਜਿਹੜਾ ਉਹ ਸਾਡੀ ਭਾਰਤੀ ਜਨਤਾ ਪਾਰਟੀ ਕੇਂਦਰੀ ਸਰਕਾਰ ਦੇ ਰਹੀ ਹੈ।
ਹੂੰ
ਔਰ ਈ ਸ਼ਰਮ ਕਾਰਡ ਬਣ ਰਿਹਾ, ਉਹਦੇ ਵਿੱਚ ਨੌਜਵਾਨਾਂ ਨੂੰ ਰੁਜ਼ਗਾਰ ਮਿਲ ਰਿਹਾ।
ਜੀ। ਹੂੰ ਹੂੰ ਹੂੰ
ਅਤੇ ਇਹ ਚੀ ਇਹਨੂੰ ਰੋਕਣ ਦੇ ਲਈ ਅੱਜ ਝਾੜੂ ਨੇ ਜਿਹੜਾ AamAadmiParty ਸਰਕਾਰ ਨੇ ਪੂਰਾ ਜ਼ੋਰ ਜਿਹੜਾ ਪੂਰੇ Punjab ਸਾਡੇ ਜਿਹੜੇ ਆਗੂ ਹੈਗੇ ਆ, ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ ਸੀ ਕਈ ਜਿਹੜੇ ਕੈਂਪਾਂ ਦੇ ਇੰਚਾਰਜ ਸੀ, ਉਹਨਾਂ ਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ।
ਜੀ। ਹਾਂ ਜੀ।
ਉਸੇ ਲੜੀ ਤਹਿਤ ਮੈਨੂੰ ਸਵੇਰੇ ਗ੍ਰਿਫਤਾਰ ਕੀਤਾ ਗਿਆ। ਮੇਰੇ ਦਫ਼ਤਰ 'ਚੋਂ ਆ ਕੇ ਮੈਨੂੰ ਅਰੈਸਟ ਕੀਤਾ ਜਾਂਦਾ ਬਿਨਾਂ ਕਿਸੇ ਮੁਕੱਦਮੇ ਤੋਂ, ਬਿਨਾਂ ਕਿਸੇ ਜਾਣਕਾਰੀ ਤੋਂ।
ਜੀ। ਜੀ।
ਕੋਈ ਸਾਡੇ ਇਸ ਤਰੀਕੇ ਨਾਲ ਇਸੇ ਇਸੇ ਦਫ਼ਤਰ 'ਚੋਂ ਸਾਨੂੰ ਅਰੈਸਟ ਕੀਤਾ ਜਾਂਦਾ।
ਅੱਛਾ, ਇਸੇ ਦਫ਼ਤਰੋਂ ਗ੍ਰਿਫਤਾਰ ਕੀਤਾ ਗਿਆ ਜੀ?
ਮੈਨੂੰ ਮੇਰੇ ਸਾਥੀ ਮੇਰੇ ਨਾਲ ਬਾਜਵਾ ਸਾਹਿਬ ਸੀਗੇ, ਵਿੱਕੀ ਬਾਜਵਾ, ਅੰਕੁਸ਼ ਢੱਲ, ਹੋਰ ਮੇਰੇ ਬਹੁਤ ਸਾਰੇ ਸਾਥੀ ਬੈਠੇ ਸੀ, ਉਹਨਾਂ ਨੂੰ ਅਰੈਸਟ ਕੀਤਾ ਜਾਂਦਾ ਆ ਅਤੇ ਬਿਨਾਂ ਕਿਸੇ ਜਾਣਕਾਰੀ ਤੋਂ ਸਾਨੂੰ ਦੱਸਿਆ ਜਾਂਦਾ।
ਹੂੰ ਤੁਸੀਂ ਵਿਰੋਧ ਨਹੀਂ ਕੀਤਾ ਇਸ ਚੀਜ਼ ਦਾ ਵੀ ਕਿਉਂ ਗ੍ਰਿਫਤਾਰ ਕੀਤਾ ਗਿਆ?
ਨਹੀਂ, ਵਿਰੋਧ ਕੀਤਾ, ਮੈਂ ਦੱਸਦਾ ਸੀ ਮੈਂ ਕਿਸ ਚੀਜ਼ ਲਈ ਕਰ ਰਿਹਾ।
ਹਾਂ ਹਾਂ ਹੂੰ ਹੂੰ ਇਹ ਕੋਈ ਇਹ ਐਮਰਜੈਂਸੀ ਵਾਲਾ ਮਾਹੌਲ ਹੋ ਗਿਆ ਜੀ, ਜਦੋਂ ਜੀ ਕੀਤਾ ਜਿਹੜੀ ਮਰਜ਼ੀ ਸਿੰਘੀ ਨੱਪ ਲਓ।
ਮੇਰੇ 'ਤੇ ਕੋਈ ਐਫ ਆਈ ਆਰ ਆ, ਮੇਰੇ 'ਤੇ ਕੋਈ ਕੰਪਲੇਂਟ ਆ, ਮੇਰੇ 'ਤੇ ਕੋਈ ਪੁਰਾਣੀ ਐਫ ਆਈ ਆਰ ਆ, ਕੁਛ ਤਾਂ ਹੋਵੇ। ਇਹ ਤਾਂ ਐਮਰਜੈਂਸੀ ਹੈ ਜੀ, ਇਹਦਾ ਅਨਐਲਾਨੀ ਐਮਰਜੈਂਸੀ ਪੂਰੇ Punjab 'ਚ ਚੱਲ ਰਹੀ ਹੈ।
ਹੂੰ ਹੂੰ
ਔਰ ਇਹ ਚਲਾ ਕੌਣ ਰਿਹਾ? ਇਹ ਝਾੜੂ ਦੀ ਸਰਕਾਰ ਚਲਾ ਰਹੀ ਹੈ। ਬਕਲਾਹਟ ਇਹਨਾਂ ਨੂੰ ਇਹ ਆ ਵੀ ਜਿਹੜੇ ਕੈਂਪ ਪਿਛਲੇ ਚਾਰ ਮਹੀਨੇ ਤੋਂ ਚੱਲ ਰਹੇ ਆ, ਅੱਜ ਦਿਖੇ ਇਹਨਾਂ ਨੂੰ ਕੰਮ?
ਹੂੰ ਜੀ।
ਕੈਂਪ ਤਾਂ ਪਿਛਲੇ ਚਾਰ ਮਹੀਨੇ ਚੱਲਦੇ ਪਏ ਆ ਲੋਕਾਂ ਦੇ ਜਿਹੜੇ ਸੇਵਾ ਦੇ ਕੈਂਪ ਆ, ਅਤੇ ਤੁਹਾਨੂੰ ਹੁਣ ਦਿਖਣੇ ਸ਼ੁਰੂ ਹੋਏ ਆ।
ਹੂੰ
ਹੁਣ ਜਦੋਂ ਇਹਨਾਂ ਨੂੰ ਦਿਖਣ ਲੱਗ ਗਿਆ ਵੀ ਪਿੰਡਾਂ 'ਚ ਸਾਡਾ ਜਲੂਸ ਨਿਕਲ ਰਿਹਾ, ਪਿੰਡਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਘਰ ਘਰ ਵੜ ਚੁੱਕੀ ਹੈ, ਲੋਕਾਂ ਨੂੰ ਇੰਨਾ ਫਾਇਦਾ ਬੈਨੀਫਿਟ ਹੋ ਰਿਹਾ, ਜਿਹੜਾ ਕੰਮ ਤੁਹਾਡਾ ਸੀਗਾ, ਜਿਹੜਾ ਕੰਮ Punjab ਸਰਕਾਰ ਦਾ ਸੀ, ਉਹ ਕੰਮ ਕੇਂਦਰ ਸਰਕਾਰ ਕਰ ਰਹੀ ਹੈ।
ਜੀ। ਹੂੰ ਹੂੰ
ਅੱਜ Punjab ਦੇ ਵਿੱਚ ਆ ਕੇ ਉਹਨਾਂ ਨੂੰ ਕੈਂਪ ਲਾਉਣੇ ਪੈ ਰਹੇ ਆ ਮੋਦੀ ਜੀ ਨੂੰ, ਅਤੇ ਇਹਨਾਂ ਨੂੰ ਤਕਲੀਫ ਹੋ ਗਈ ਵੀ Punjab ਕੇਂਦਰ ਸਰਕਾਰ ਕਿਉਂ ਕਰ ਰਹੀ ਹੈ, ਵੀ ਇਹਨਾਂ ਨੂੰ ਜੇ ਅਸੀਂ ਨਹੀਂ ਕੁਛ ਕਰਨਾ ਤਾਂ ਇਹਨਾਂ ਨੂੰ ਕੁਛ ਅਸੀਂ ਕਰਨ ਨਹੀਂ ਦੇਣਾ।
ਹੂੰ ਜੀ।
ਸੋ ਉਸ ਲੜੀ ਤਹਿਤ ਇਹਨਾਂ ਨੇ ਮੈਨੂੰ ਗ੍ਰਿਫਤਾਰ ਕੀਤਾ।
ਜੀ। ਹੂੰ
ਅਸੀਂ ਜਦੋਂ ਗ੍ਰਿਫਤਾਰ ਕੀਤਾ, ਸਾਡੀ ਸਾਰੀ ਸਮੁੱਚੀ ਲੀਡਰਸ਼ਿਪ ਜਿਹੜੀ ਸਾਡੀ ਭਾਰਤੀ ਜਨਤਾ ਪਾਰਟੀ ਦੇ ਸਾਡੇ ਸੂਬੇ ਦੇ ਮੀਤ ਪ੍ਰਧਾਨ ਬਿਕਰਮਜੀਤ ਸਿੰਘ ਚੀਮਾ ਜੀ ਸਾਡੇ ਕੈਂਪ ਦੇ ਇੰਚਾਰਜ ਸੀਗੇ, ਅੱਜ ਉਹ ਆ ਰਹੇ ਸੀ ਅਤੇ ਉਹਨਾਂ ਨੇ ਬਾਹਰ ਜਦੋਂ ਦੇਖਿਆ, ਪਤਾ ਲੱਗਿਆ ਵੀ ਇੱਥੇ ਮੇਰੀ ਅਰੈਸਟ ਹੋਈ ਹੈ, ਤਾਂ ਉਹਨਾਂ ਨੇ ਬਾਹਰ ਸਾਰਾ ਜਿਹੜਾ ਧਰਨਾ ਉਹਨਾਂ ਨੇ ਲਾਇਆ।
ਹੂੰ
ਸਾਰੀ ਸਾਡੇ ਸ਼ਹਿਰ ਦੇ ਪ੍ਰਧਾਨ ਰਜਨੀਸ਼ ਧੀਮਾਨ ਜੀ ਪਹੁੰਚੇ, ਸਾਡੀ ਸਮੁੱਚੀ ਲੀਡਰਸ਼ਿਪ ਆਏ, ਵੱਡੇ ਵੱਡੇ ਸਾਰੇ ਲੀਡਰ ਪਹੁੰਚੇ।
ਹੂੰ
ਫਿਰ ਇਹਨਾਂ ਨੂੰ ਮਜਬੂਰੀ ਬਸ ਜਿਹੜਾ ਮੈਨੂੰ ਛੱਡਣਾ ਪਿਆ।
ਜੋ ਤੁਹਾਨੂੰ ਉੱਥੇ ਲੈ ਕੇ ਗਿਆ, ਥਾਣੇ ਲੈ ਗਏ, ਤੁਸੀਂ ਉੱਥੇ ਵੀ ਤਾਂ ਪੁੱਛਣਾ ਸੀ ਵੀ ਭਾਈ ਕਾਰਨ ਕੀ ਹੈ, ਮੈਨੂੰ ਕਿਉਂ ਇੱਥੇ ਤੁਸੀਂ ਬਿਠਾਇਆ ਹੋਇਆ ਥਾਣੇ 'ਚ?
ਤੇ ਪੁੱਛਿਆ ਜੀ ਉਹਨਾਂ ਨੂੰ, ਕੋਈ ਉਹਨਾਂ ਕੋਲ ਜਵਾਬ ਹੀ ਹੈ ਨਹੀਂ, ਕੋਈ ਜਵਾਬ ਨਹੀਂ ਹੈ।
ਕੋਈ ਜਵਾਬ ਨਹੀਂ ਜੀ।
ਇਹਨਾਂ ਨੇ ਸਾਡੇ ਦਫ਼ਤਰ ਦੇ ਵਿੱਚੋਂ ਇਹਨਾਂ ਨੇ ਡੀ ਵੀ ਆਰ ਚੱਕੇ, ਮੇਰੇ ਘਰੋਂ ਇਹਨਾਂ ਨੇ ਡੀ ਵੀ ਆਰ ਚੱਕਿਆ ਕੈਮਰੇ ਦਾ, ਹਾਂਜੀ, ਮੇਰੇ ਗੁਆਂਢੀ ਜਿਹੜਾ ਸਾਡਾ, ਇਹਨਾਂ ਦੇ ਕਰਿਆਨੇ ਦੀ ਦੁਕਾਨ ਹੈ ਇੱਥੇ ਸਾਡੇ ਗੁਆਂਢੀ ਦੀ, ਉਹਨਾਂ ਦਾ ਡੀਵੀਆਰ ਚੱਕਿਆ ਗਿਆ।
ਹੂੰ ਅੱਛਾ, ਇੱਥੇ ਆਫਿਸ ਦੇ ਜੀ। ਹਾਂ ਹਾਂ
ਮੇਰੇ ਘਰ ਦੇ ਸਾਹਮਣੇ ਸਾਡੇ ਗੁਆਂਢੀ ਆ, ਉਹਨਾਂ ਦਾ ਡੀਵੀਆਰ ਚੱਕਿਆ ਗਿਆ। ਮੇਰੇ ਗੁਆਂਢੀ ਦਾ ਡੀਵੀਆਰ ਚੱਕ ਕੇ ਇਹਨਾਂ ਨੇ ਸਾਰੀਆਂ ਵੀਡੀਓਜ਼, ਬਿਲਕੁਲ ਵੀਡੀਓਜ਼ ਇਹਨਾਂ ਵੱਲੋਂ ਡਿਲੀਟ ਕੀਤੀਆਂ ਗਈਆਂ।
ਅੱਛਾ, ਗੁਆਂਢੀਆਂ ਦੇ ਵੀ ਜੀ? ਪਰ ਕੈਂਥ ਸਾਹਿਬ, ਇਹ ਤਾਂ ਪਾਰਟੀ ਸੀਗੀ ਲੋਕਤੰਤਰ ਦੇ ਦੁਹਾਈਆਂ ਦਿੰਦੇ ਸੀ, ਅਸੀਂ ਸਿਸਟਮ ਪਰਿਵਰਤਨ ਕਰਨ ਆਏ ਹਾਂ। ਇਹ ਗੱਲਾਂ ਕਰਦੇ ਵੀ ਸੱਤਰ ਸਾਲ 'ਚ ਜੋ ਨਹੀਂ ਹੋਇਆ ਉਹ ਅਸੀਂ ਕਰਾਂਗੇ, ਕਹਿ ਸਕਦੇ ਵੀ ਉਹੀ ਉਹ ਚੀਜ਼ਾਂ ਹੋ ਰਹੀਆਂ ਨੇ ਹੁਣ ਫਿਰ।
ਤਾਂ ਉਹੀ ਚੀਜ਼ ਹੋ ਦੇਖੋ, ਜਿਹੜਾ ਸੱਤਰ ਸਾਲ 'ਚ ਨਹੀਂ ਹੋਇਆ, ਦੂਜੀਆਂ ਸਰਕਾਰਾਂ ਵੀ ਰਹੀਆਂ ਨੇ, ਪਰ ਇਸ ਤਰੀਕੇ ਨਾਲ ਧੱਕਾ ਨਹੀਂ ਹੁੰਦਾ ਕਿਸੇ ਨਾਲ।
ਹੂੰ ਹੂੰ
ਤੁਸੀਂ ਜ਼ਿਲ੍ਹਿਆਂ ਦੇ ਪ੍ਰਧਾਨਾਂ ਨੂੰ ਚੱਕ ਕੇ ਤੁਸੀਂ ਅੰਦਰ ਦਿਓਗੇ, ਤੁਸੀਂ ਹਲਕਾ ਇੰਚਾਰਜਾਂ ਨੂੰ ਚੱਕ ਕੇ ਅੰਦਰ ਦਿਓਗੇ, ਪਾਰਟੀ ਦੇ ਵੱਡੇ ਵੱਡੇ ਜਿਹੜੇ ਕਦਾਵਰ ਨੇਤਾ ਨੇ, ਜਿਹੜੇ ਸਾਬਕਾ ਮੰਤਰੀ ਰਹੇ ਆ, ਐਮ ਐਲ ਏ ਰਹੇ ਆ, ਉਹਨਾਂ ਨੂੰ ਚੱਕ ਕੇ ਤੁਸੀਂ ਅੰਦਰ ਦਿਓਗੇ।
ਹੂੰ ਮੈਂ ਤਾਂ ਹੈਰਾਨ ਹਾਂ, ਤੁਸੀਂ ਦੱਸ ਰਹੇ ਹੋ ਵੀ ਡੀਵੀਆਰ ਵੀ ਚੱਕ ਕੇ ਲੈ ਗਏ, ਗੁਆਂਢੀਆਂ ਦੇ ਵੀ ਲੈ ਗਏ ਨਾਲ।
ਡੀਵੀਆਰ ਤੁਸੀਂ ਮੇਰੇ ਫੋਨ 'ਤੇ ਫੋਨ ਖੁਲਵਾ ਕੇ ਉਹਦਾ ਮੇਰੇ ਫੋਨ 'ਚੋਂ ਸਾਡੀ ਲਾਈਵ ਵੀਡੀਓ ਡਿਲੀਟ ਕਰਵਾਈ ਗਈ।
ਅੱਛਾ ਜੀ,
ਸਾਡੇ ਫੋਨ 'ਚ ਮੁੰਡਿਆਂ ਨੇ ਵੀਡੀਓ ਬਣਾਈਆਂ ਸੀ, ਉਹ ਡਿਲੀਟ ਕਰਾਈਆਂ ਗਈਆਂ।
ਐਡਾ ਖੌਫ ਕਾਹਦਾ ਜੀ ਇਹਨਾਂ ਨੂੰ?
ਬਸ ਡਰ ਹੈ ਇਹਨਾਂ ਨੂੰ, ਦੋ ਹਜ਼ਾਰ ਸਤਾਈ 'ਚ ਭਾਰਤੀ ਜਨਤਾ ਪਾਰਟੀ ਸਰਕਾਰ ਬਣ ਰਹੀ ਹੈ।
Congress ਵਾਲੇ ਪ੍ਰਦਰਸ਼ਨ ਕਰਦੇ, ਉਹਨਾਂ ਨੂੰ ਕਿਉਂ ਨਹੀਂ ਚੱਕਦੇ ਹੈਗੇ ਉੱਥੇ, ਕਿਉਂ ਨਹੀਂ? ਚਲ ਮੈਂ ਇਹ ਨਹੀਂ ਕਹਿੰਦਾ ਮੈਨੂੰ ਚੱਕੋ, ਮੈਂ ਨਾ ਤੁਹਾਡੀ ਚੀਜ਼ ਦਾ ਇਸ ਚੀਜ਼ ਨੂੰ ਜਸਟੀਫਾਈ ਕਰਦਾ ਵੀ ਤੁਹਾਨੂੰ ਚੱਕਿਆ ਜਾਂ ਉਹਨਾਂ ਨੂੰ ਚੱਕਣ, ਫਿਰ ਬੀਜੇਪੀ ਨਾਲ ਪ੍ਰੋਬਲਮ ਕਿਉਂ ਆ?
ਹੂੰ ਦੇਖੋ, ਸਾਡੀ ਕੇਂਦਰ ਸਰਕਾਰ ਹੈ ਔਰ ਕੇਂਦਰ Punjab ਵਾਸਤੇ ਬਹੁਤ ਜਿਹੜਾ ਸੀਰੀਅਸ ਹੈ, Punjab ਵਾਸਤੇ ਬਹੁਤ ਕੁਝ ਕਰਨਾ ਚਾਹੁੰਦਾ ਕੇਂਦਰ, ਔਰ ਕਰ ਵੀ ਰਹੇ ਹਾਂ ਅਸੀਂ।
ਹੂੰ
ਇਹਨਾਂ ਨੂੰ ਸਮੱਸਿਆ ਹੈ ਵੀ ਇਹਨਾਂ ਦੀ ਨਾਕਾਮੀ ਹੈ।
ਹੂੰ
ਅੱਜ ਲੋਕਾਂ ਦੇ ਜਿਹਨਾਂ ਦੇ ਜਲੂਸ ਨਿਕਲ ਰਿਹਾ, ਲੈਂਡ ਪੂਲਿੰਗ ਐਕਟ ਆਇਆ ਸੀ, ਉਹ ਮਜਬੂਰੀ 'ਚ ਵਾਪਸ ਲੈਣਾ ਪਿਆ।
ਜੀ ਹੂੰ ਜੀ
ਕਿੰਨੇ ਸਾਰੇ ਇਹਨਾਂ ਨੂੰ ਯੂ ਟਰਨ ਲੈਣੇ ਪਏ ਆ, ਆਪਣੇ ਪਹਿਲਾਂ ਫੈਸਲਾ ਲੈਂਦੇ ਆ, ਫਿਰ ਬਾਅਦ 'ਚ ਯੂ ਟਰਨ ਲੈਂਦੇ ਆ।
ਹੂੰ
ਇਹ ਇਹ ਨਮੋਸ਼ ਹੋ ਚੁੱਕੇ ਆ।
ਹੂੰ ਹੂੰ
ਹੁਣ ਇਹ ਚਾਹੁੰਦੇ ਵੀ ਬੀਜੇਪੀ ਅੱਜ ਜੇ Punjab 'ਚ ਇਹਨਾਂ ਦਾ ਇੰਨਾ ਗ੍ਰਾਫ ਵੱਧ ਰਿਹਾ ਤੇ ਆਪਾਂ ਇਹਨੂੰ ਕਿਸ ਤਰੀਕੇ ਨਾਲ ਰੋਕ ਸਕਦੇ ਹਾਂ?
ਹੂੰ ਹੂੰ
ਇਹ ਹੁਣ ਮੈਨੂੰ ਅਰੈਸਟ ਕਰਨਾ ਕਿਉਂ? ਮੈਂ ਤਾਂ ਇਹਨਾਂ ਨੂੰ ਕਿਹਾ ਸੀ ਮੈਨੂੰ ਜੇਲ੍ਹ ਭੇਜ ਦਿਓ।
ਹੂੰ
ਮੈਨੂੰ ਕਿਹੜਾ ਮੈਂ ਪਹਿਲੀ ਵਾਰ ਜਾਣਾ ਸੀ, ਪਹਿਲਾਂ ਵੀ ਲੋਕਾਂ ਦੇ ਲਈ ਅਸੀਂ ਪੰਜਾਹ ਵਾਰ ਗਏ ਆ ਤੇ ਹੁਣ ਫਿਰ ਚੱਲ ਜਾਣਾ ਸੀ, ਫਿਰ ਸਾਡਾ ਕੀ ਜਾਣਾ ਸੀ।
ਜੀ ਹੂੰ ਜੀ
ਬਟ ਇਹਨਾਂ ਨੂੰ ਐਂ ਸੀ ਵੀ ਜੇਲ੍ਹ ਵੀ ਨਹੀਂ ਭੇਜਣਾ ਤੇ ਨਾ ਅਸੀਂ ਪਰਚਾ ਦੇਣਾ, ਤੇ ਮੈਂ ਬਿਠਾਇਆ ਕਾਹਦੇ ਲਈ ਫਿਰ ਯਾਰ?
ਹੂੰ ਜੀ ਹਾਂ ਬਿਲਕੁਲ ਹਾਂ
ਸਾਨੂੰ ਮੇਰੇ ਤੇ ਪਰਚਾ ਦਿਓ, ਮੈਨੂੰ ਅੰਦਰ ਭੇਜ ਦਿਓ, ਜਾਂ ਫਿਰ ਮੈਨੂੰ ਛੱਡੋ ਬਾਹਰ ਜਾ ਕੇ ਉੱਥੇ ਜਵਾਬ ਦਿਓ, ਮੀਡੀਆ ਨੂੰ ਜਵਾਬ ਦਿਓ ਤੁਸੀਂ ਵੀ ਅਰੈਸਟ ਕਾਹਦੇ ਲਈ ਕੀਤਾ।
ਹਾਂ ਕਿਹਦੇ ਵਾਸਤੇ ਕੀਤਾ?
ਹੁਣ ਇਹ ਮੈਨੂੰ ਉੱਥੋਂ ਚੋਰ ਰਸਤੇ ਪਿੱਛੋਂ ਮੈਨੂੰ ਥਾਣੇ ਦੇ ਪਿਛਲੇ ਰਾਹ ਤੋਂ ਮੈਨੂੰ ਪਹਿਲਾਂ ਉੱਥੋਂ ਲਿਜਾਣਾ ਚਾਹੁੰਦੇ ਸੀ ਮੈਨੂੰ ਕਿਤੇ ਹੋਰ।
ਹਾਂ ਅੱਛਾ।
ਉਹ ਸਾਡੇ ਉੱਥੇ ਸਾਡੇ ਕਾਰਜਕਰਤਾ, ਸਾਡੀ ਸਾਰੀ ਬੀਜੇਪੀ ਲੀਡਰਸ਼ਿਪ ਉੱਥੇ ਬੈਠੀ ਸੀ, ਅਗਲੇ ਪਿਛਲੇ ਗੇਟ 'ਤੇ ਬੈਠੇ ਸੀ, ਇਸ ਕਰਕੇ ਇਹਨਾਂ ਨੂੰ ਮੈਨੂੰ ਉੱਥੋਂ ਛੱਡਣਾ ਪੈ ਗਿਆ, ਨਹੀਂ ਤਾਂ ਮੈਨੂੰ ਉੱਥੋਂ ਉਹਨਾਂ ਨੇ ਟ੍ਰਾਂਸਫਰ ਕਰਨਾ ਸੀ ਕਿ ਸਾਨੂੰ ਕਿਸੇ ਹੋਰ ਜਗ੍ਹਾ।
ਹੂੰ ਚੱਲਣਾ ਪੈ ਗਿਆ। ਅੱਛਾ, ਸੀਗਾ ਕੋਈ ਪ੍ਰੋਗਰਾਮ ਸੀਗਾ ਅੱਗੇ ਲਿਜਾਣ ਦਾ?
ਹਾਂਜੀ, ਪੂਰੀ ਤਿਆਰੀ ਸੀ ਜੀ, ਇਹਨਾਂ ਨੇ ਗੱਡੀਆਂ ਮੰਗਾਈਆਂ ਹੋਈਆਂ ਸੀ, ਪਿੱਛੋਂ ਸਾਨੂੰ ਟ੍ਰਾਂਸਫਰ ਕਰਨੇ ਕਿਤੇ ਹੋਰ ਪਾਸੇ ਸਾਨੂੰ ਲੈ ਕੇ ਜਾਣਾ ਚਾਹੁੰਦੇ ਸੀ, ਬਟ ਉਹਦੇ ਪ੍ਰੈਸ਼ਰ ਇੰਨਾ ਕ੍ਰੀਏਟ ਹੋ ਗਿਆ, ਇਹਨਾਂ ਨੂੰ ਛੱਡਣਾ ਪਿਆ ਮੈਨੂੰ।
ਹਾਂ, ਤੁਸੀਂ ਕਿੱਥੋਂ ਕਿੱਥੇ ਧਰਨਾ ਉਹ ਮਾਫ ਕਰਨਾ, ਕੈਂਪ ਕਿੱਥੇ ਆਯੋਜਨ ਕੀਤਾ ਸੀਗਾ?
ਸਾਡਾ ਹਲਕਾ ਗਿੱਲ 'ਚ ਅਲੱਗ-ਅਲੱਗ ਪਿੰਡਾਂ 'ਚ ਕੈਂਪ ਲੱਗ ਰਹੇ ਆ।
ਹੂੰ
ਅਸੀਂ ਪਰਸੋਂ ਸਾਡਾ ਐਲ ਡੀ ਕੋ ਕਲੋਨੀ ਹੈ ਜਿਹੜੀ ਲਾਡੋਵਾਲ ਦੇ ਵਿੱਚ, ਸਾਡਾ ਉੱਥੇ ਕੈਂਪ ਸੀਗਾ।
ਜੀ
ਅੱਜ ਸਾਡਾ ਥਰੀਕੇ ਪਿੰਡ 'ਚ ਕੈਂਪ ਸੀਗਾ। ਉਸ ਤੋਂ ਪਹਿਲਾਂ ਜਿਹੜੇ ਅਲੱਗ-ਅਲੱਗ ਸਾਡੇ ਪਿੰਡਾਂ 'ਚ ਕੈਂਪ ਲੱਗ ਰਹੇ, ਬਹੁਤ ਵਧੀਆ ਉੱਥੇ ਸੰਖਿਆ ਲੋਕੀ ਲੋਕੀ ਸੌ, ਡੇਢ ਡੇਢ ਸੌ, ਦੋ ਦੋ ਸੌ ਲੋਕਾਂ ਦਾ ਲਾਭ ਹੋ ਰਿਹਾ।
ਹੂੰ ਹੂੰ
ਜਿਹੜੇ ਲੋਕਾਂ ਨੂੰ ਹੁਣ ਤੁਸੀਂ ਜਿਹੜੇ ਕਿਸੇ ਦਾ ਕੱਚਾ ਮਕਾਨ ਆ, ਉਹਨੂੰ ਪੈਸਾ ਕੇਂਦਰ ਸਰਕਾਰ ਦੇ ਰਹੀ ਹੈ, ਨਾਲ ਦੀ ਨਾਲ ਪੈਸਾ, ਨਾਲ ਦੀ ਨਾਲ ਤੁਹਾਨੂੰ ਬੈਨੀਫਿਟਸ ਮਿਲ ਰਹੇ ਆ।
ਜੀ
ਇਹਨਾਂ ਨੂੰ ਤਕਲੀਫ ਇਹ ਵੀ ਇਹ ਕਿਉਂ ਮਿਲ ਰਹੇ ਆ?
ਹੂੰ ਕੈਂਪ ਸਾਹਿਬ, ਇੱਕ ਪਾਸੇ ਹਾਂ ਹਾਂ ਹਾਂ
ਹੁਣ ਦੁਸ਼ਮਣ ਤਾਂ ਲੋਕਾਂ ਦੇ ਨੇ, ਲੋਕਾਂ ਦੇ ਦੁਸ਼ਮਣ ਹੋਏ ਤੁਸੀਂ। ਲੋਕਾਂ ਨੂੰ ਜੇ ਇੰਨਾ ਲਾਭ ਮਿਲ ਰਿਹਾ ਤੇ ਇਹ ਚਾਹੁੰਦੇ ਵੀ ਲੋਕਾਂ ਨੂੰ ਬੈਨੀਫਿਟ ਨਾ ਮਿਲ ਸਕੇ।
ਇੱਕ ਪਾਸੇ Punjab ਦੇ ਲੋਕ ਤਰਾਹ ਤਰਾਹ ਕਰਦੇ, ਲਾਅ ਐਂਡ ਆਰਡਰ ਦੀ ਸਥਿਤੀ ਹੈ ਉਹ ਪੂਰੀ ਤਰ੍ਹਾਂ ਨਾਲ ਖਰਾਬ ਹੋਈ ਪਈ ਹੈ। ਇੱਥੇ ਬਾਹਰ ਚੱਲ ਜਾਈਏ ਕੋਈ ਨਹੀਂ ਪਤਾ ਕਿਹਨੇ ਮੋਬਾਈਲ ਖੋਹ ਕੇ ਲੈ ਜਾਣਾ, ਕਿਤੋਂ ਕਿਸੇ ਮਾਂ ਮਾਤਾਵਾਂ ਭੈਣਾਂ ਦਾ ਪਰਸ ਖੋਹ ਕੇ ਲੈ ਜਾਣਾ। ਪਰ ਜਿਹੜੀ ਪੁਲਿਸ ਹੈ ਉਹ ਕਾਨੂੰਨੀ ਵਿਵਸਥਾ ਸੁਧਾਰਨ ਦੇ ਬਜਾਏ ਲੀਡਰਾਂ ਨੂੰ ਚੱਕਣ ਲੱਗੀ ਹੈ, ਵਿਰੋਧੀ ਧਿਰ ਦੇ ਜਿਹੜੇ ਆਗੂਆਂ ਨੂੰ ਤੰਗ ਕਰ ਪਰੇਸ਼ਾਨ ਕਰ ਰਹੀ ਹੈ।
ਦੇਖੋ, ਜਿੰਨਾ ਜ਼ੋਰ ਇਹਨਾਂ ਨੇ ਸਾਨੂੰ ਚੱਕਣ 'ਚ ਲਾਇਆ ਨਾ ਅੱਜ, ਜੇ ਇੰਨਾ ਜ਼ੋਰ ਗੈਂਗਸਟਰਵਾਦ ਖਤਮ ਕਰਨ 'ਚ ਲਾ ਲੈਣ।
ਹੂੰ ਹੂੰ।
ਇੰਨਾ ਜ਼ੋਰ ਜਿਹਾ ਜਿਹੜੀ ਚੇਨ ਸਨੈਚਿੰਗ ਆ, ਰੋਜ਼ ਸਾਡੇ ਇੱਥੇ ਕਦੇ ਕਿਸੇ ਦਾ ਫੋਨ ਖੋਹ ਲਿਆ ਜਾਂਦਾ, ਕਿਸੇ ਦੇ ਕਿਸੇ ਨੂੰ ਦਾਤ ਮਾਰ ਦਿੱਤੇ ਜਾਂਦੇ, ਤੇ ਉਹ 'ਚ ਲਾ ਲੈਣ ਨਾ ਤੇ ਵਧੀਆ ਸਟੇਟ ਚੱਲ ਜਾਊਗੀ।
ਹੂੰ।
ਇਹ ਸਾਨੂੰ ਗ੍ਰਿਫਤਾਰ ਕਰਨ ਨਾਲ ਕੁਛ ਨਹੀਂ ਹੋਣਾ, ਅਸੀਂ ਤਾਂ ਲੋਕਾਂ ਲਈ ਲੜਾਈ ਲੜਨੀ ਹੈ।
ਹੂੰ। ਕੋਈ ਡਰਾ- ਡਰਾ- ਡਰਾਉਣ ਦਾ ਤਰੀਕਾ ਤਾਂ ਨਹੀਂ ਸੀ ਵੀ ਸੰਨੀ ਕੈਂਥ ਨੂੰ ਡਰਾ ਲਈਏ ਵੀ ਹੁਣ ਘਰੇ ਬਹਿ ਜਾਣਗੇ, ਗਾਹਾਂ ਕੋਈ ਕੰਮ ਨਹੀਂ ਕਰਨਗੇ?
ਉਹ ਡਰਾਉਣ ਦਾ ਤਰੀਕੇ ਦੇਖੋ, ਇਹਨਾਂ ਨੇ ਤਾਂ ਤਰੀਕੇ ਦੇਖੋ ਪੁਲਿਸ ਦੇ ਹੱਥ ਕੰਡੇ ਹੁੰਦੇ, ਪੁਲਿਸ ਵੀ ਸਰਕਾਰ ਦੇ ਨਾਲ ਬੱਝੀ ਹੋਈ ਹੈ, ਜੋ ਸਰਕਾਰ ਨੇ ਉੱਪਰੋਂ ਕਹਿਣਾ ਪੁਲਿਸ ਨੇ ਉਹ ਕਰਨਾ।
ਹੂੰ। ਜੀ।
ਸੋ ਅਸੀਂ ਤਾਂ ਪਹਿਲਾਂ ਨਹੀਂ ਡਰੇ, ਮਤਲਬ ਕਈ ਵਾਰੀ ਤੁਹਾਨੂੰ ਪਤਾ ਹੀ ਹੈ, ਤੁਸੀਂ ਤਾਂ ਸਾਨੂੰ ਕਵਰ ਕਰਦੇ ਰਹੇ ਹੋ, ਤਾਂ ਪਹਿਲਾਂ ਨਹੀਂ ਡਰੇ ਤਾਂ ਹੁਣ ਕੀ ਡਰਾਂਗੇ ਅਸੀਂ।
ਹੂੰ। ਹੂੰ। ਜੀ, thank you ਬਾਈ, ਧੰਨਵਾਦ। ਤੇ ਸੁਣਿਆ ਗਗਨਦੀਪ ਸਿੰਘ ਸੰਨੀ ਕੈਂਥ ਜਿਹੜੇ ਸਿੱਧੇ ਤੌਰ ਤੇ ਦੱਸਦੇ ਨੇ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਜਿਹੜੀ ਹੈ ਉਹਨਾਂ ਦੇ ਦਫ਼ਤਰ 'ਚ ਆਉਂਦੀ ਹੈ ਤੇ ਉਹਨਾਂ ਨੂੰ ਇੱਥੋਂ ਧੱਕੇ ਨਾਲ ਅਰੈਸਟ ਕੀਤਾ ਜਾਂਦਾ। ਕਾਰਨ ਪੁੱਛਿਆ ਜਾਂਦਾ ਵੀ ਅਰੈਸਟ ਕਿਉਂ ਕਰਦੇ ਹੋ, ਕਾਰਨ ਕੋਈ ਨਹੀਂ ਦੱਸਿਆ ਜਾਂਦਾ। ਹੱਦ ਤਾਂ ਉੱਥੇ ਮੁੱਕ ਜਾਂਦੀ ਹੈ ਜਦੋਂ ਇਹਨਾਂ ਦੇ ਦਫ਼ਤਰ ਦੇ ਡੀਵੀਆਰ, ਇਹਨਾਂ ਦੇ ਘਰ ਦੇ ਡੀਵੀਆਰ, ਇਹਨਾਂ ਦੇ ਗੁਆਂਢੀਆਂ ਦੇ ਡੀਵੀਆਰ, ਜਿਹੜੇ ਸੀਸੀਟੀਵੀ ਕਹਿੰਦੇ ਨੇ ਆਪਾਂ, ਉਹ ਡੀਵੀਆਰ ਵੀ ਜਿਹੜੀ ਪੁਲਿਸ ਹੈ ਉਹ ਨਾਲ ਲੈ ਜਾਂਦੀ ਹੈ। ਫੋਨ ਤੋਂ ਲਾਈਵ ਦੀਆਂ ਵੀਡੀਓਜ਼ ਜਿਹੜੀਆਂ ਨੇ ਉਹ ਡਿਲੀਟ ਕਰਵਾ ਦਿੱਤੀਆਂ ਜਾਂਦੀਆਂ ਨੇ। ਗੱਲ ਕਰਾਂਗੇ ਬਦਲਾਅ ਦੀ। ਗੱਲ ਤੁਰੀ ਸੀ ਕਿ ਅਸੀਂ ਸੱਤਰ ਸਾਲ ਦੇ ਵਿੱਚ ਜੋ ਨਹੀਂ ਹੋਇਆ ਉਹ ਕਰ ਰਹੇ ਹਾਂ, ਤੇ ਲੋਕਾਂ ਨੂੰ ਵੀ ਪਤਾ ਲੱਗਦਾ ਪਿਆ ਵੀ ਸਾਢੇ ਤਿੰਨ ਸਾਲਾਂ 'ਚ ਉਹ ਚੀਜ਼ਾਂ ਹੋ ਰਹੀਆਂ ਨੇ ਜਿਹੜੀਆਂ ਵਾਕਈ ਸੱਤਰ ਸਾਲਾਂ ਦੇ ਵਿੱਚ ਨਹੀਂ ਹੋਈਆਂ ਸਨ। ਜੋ ਤੁਸੀਂ ਕਹਿੰਦੇ ਸੀ ਉਹ ਕਰਦੇ ਹੋਰ ਹੋ। ਤੁਸੀਂ ਲੋਕਤੰਤਰੀ ਦੁਹਾਈ ਦੇ ਕੇ ਤੁਸੀਂ ਸੱਤਾ ਦੇ ਉੱਤੇ ਹਾਸਲ ਕੀਤਾ ਸੀ। ਪੋਲੀਟੀਕਲ ਪਾਰਟੀਆਂ ਨੇ ਡੈਮੋਕ੍ਰੇਸੀ ਦੇ ਵਿੱਚ ਜੇ ਸਰਕਾਰ ਚਲਾਉਣ ਦਾ ਹੱਕ ਹੈ ਤਾਂ ਵਿਰੋਧ ਕਰਨ ਦਾ ਵੀ ਹੱਕ ਵਿਰੋਧੀ ਪਾਰਟੀ ਨੂੰ ਹੁੰਦਾ ਹੈ, ਪਰ ਜਿਸ ਤਰੀਕੇ ਨਾਲ AamAadmiParty ਵਿਰੋਧੀ ਪਾਰਟੀਆਂ ਦੇ ਵਿਰੋਧ ਨੂੰ ਦੱਬ ਰਹੀ ਹੈ, ਮੈਨੂੰ ਲੱਗਦਾ ਇਹਦੀ ਮਿਸਾਲ ਪਿਛਲੇ ਸੱਤਰ ਸਾਲਾਂ 'ਚ ਨਹੀਂ ਮਿਲੀ। ਤੇ ਸੰਨੀ ਕੈਂਥ ਕਹਿੰਦੇ ਆ ਵੀ ਨਾ ਤਾਂ ਅਸੀਂ ਪਹਿਲਾਂ ਡਰੇ ਸੀ, ਨਾ ਹੁਣ ਡਰੇ ਸੀ, ਦੱਬ ਕੇ ਕੰਮ ਕਰਾਂਗੇ, ਲੋਕਾਂ ਦੇ ਹਿੱਤ ਵਿੱਚ ਖੜੇ ਸੀ ਤੇ ਖੜੇ ਰਵਾਂਗੇ। ਮੈਂ ਇੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਅਮਰਪਾਲ ਨਾਲ, ਦੇਖਦੇ ਹੋ Ramza'n ਨਿਊਜ਼। ਸਤਿ ਸ਼੍ਰੀ ਅਕਾਲ।